Punjab ਦੇ ਮੋਹਾਲੀ ਜ਼ਿਲ੍ਹੇ ਦੇ Lalru ਏਰੀਆ ਦੇ ਵਿੱਚ ਪੈਂਦੇ ਬਨੂੜ ਰੋਡ ਤੇ ਪ੍ਰਧਾਨ ਢਾਬਾ ਦੇ ਵਿੱਚ ਵੀਹ ਅਪ੍ਰੈਲ ਨੂੰ ਕੁਝ ਬਦਮਾਸ਼ਾਂ ਵੱਲੋਂ ਘੁਸ ਕੇ ਅ, ਜਿਹੜਾ ਪ੍ਰਧਾਨ ਢਾਬੇ ਦੇ ਮਾਲਿਕ ਹੈ ਰਿੰਕੂ, ਉਸ ਨੂੰ ਬੁਰੀ ਤਰ੍ਹਾਂ ਉਹਦੇ ਤੇ ਅਟੈਕ ਕੀਤਾ ਸੀਗਾ, ਬੁਰੀ ਤਰ੍ਹਾਂ ਕੁੱਟਮਾਰ ਕੀਤੀ ਸੀ, ਜਿਸ ਤੋਂ ਬਾਅਦ ਉਹ ਫਰਾਰ ਹੋ ਗਏ ਸੀ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮਾਸਟਰਮਾਈਂਡ ਜਿਹੜਾ ਬਦਮਾਸ਼ ਹੈ ਗਗਨਦੀਪ ਸਿੰਘ, ਉਸ ਨੂੰ ਕਾਬੂ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਵੀਹ ਅਪ੍ਰੈਲ ਨੂੰ ਦੇਰ ਸ਼ਾਮ ਜਿਹਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ, ਜਿਹਦੇ ਵਿੱਚ ਢਾਬੇ ਦੇ ਅੰਦਰ ਵੜ ਕੇ ਔਰ ਬੁਰੀ ਤਰ੍ਹਾਂ ਬਦਮਾਸ਼ਾਂ ਵੱਲੋਂ ਅ, ਰਿੰਕੂ ਤੇ ਹਮਲਾ ਕੀਤਾ ਗਿਆ ਸੀਗਾ, ਜੋ ਕਿ ਹਜੇ ਵੀ ਹਸਪੀਟਲ ਐਡਮਿਟ ਹੈ, ਕੋਮਾ ਦੇ ਵਿੱਚ ਜਾ ਚੁੱਕਿਆ ਹੈ। ਬੁਰੀ ਤਰ੍ਹਾਂ ਉਹਦੇ ਨਾਲ ਕੁੱਟਮਾਰ ਕੀਤੀ ਸੀ, ਉਹਦੇ ਸਰ ਤੇ ਕਾਫੀ ਰੌਡ ਡੰਡੇ ਦੇ ਨਾਲ ਅ, ਜਿਹੜਾ ਅਟੈਕ ਕੀਤਾ ਗਿਆ ਸੀਗਾ। ਹਾਲਾਂਕਿ ਪੁਲਿਸ ਨੇ ਮਾਮਲਾ ਦਰਜ ਕਰਕੇ ਕੁਝ ਜਿਹੜੇ ਬਦਮਾਸ਼ ਨੇ ਉਹਨਾਂ ਨੂੰ ਕਾਬੂ ਕੀਤਾ ਗਿਆ ਸੀਗਾ, ਲੇਕਿਨ ਜਿਹੜਾ ਮੇਨ ਮਾਸਟਰਮਾਈਂਡ ਹੈ, ਜਿਹੜਾ ਬਦਮਾਸ਼ ਹੈ, ਜੋ ਕਿ ਪਹਿਲਾਂ ਵੀ ਕਿ- ਅ, ਜਿਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਉਹਨੂੰ ਹੁਣ ਕਾਬੂ ਕੀਤਾ ਗਿਆ। ਉਹਦੇ ਤੇ ਪਹਿਲਾਂ ਵੀ ਅ, ਮਾਮਲੇ ਦਰਜ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਪੁਲਿਸ ਵੱਲੋਂ ਦਿੱਤੀ ਗਈ ਹੈ। ਹਾਲਾਂਕਿ ਉਸ ਨੂੰ ਜਦ ਪਿਸਟਲ ਰਿਕਵਰ ਕਰਨ ਜਾ ਰਹੇ ਸੀ ਤੇ ਪੁਲਿਸ ਦੀ ਕਸਟਡੀ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਛਾਲ ਅ, ਜਿਹੜੀ ਉੱਪਰ ਦੇ ਫਲੋਰ ਤੇ ਛਾਲ ਮਾਰਤੀ। ਹਾਲਾਂਕਿ ਉਹਦੇ ਪੈਰ ਤੇ ਫ੍ਰੈਕਚਰ ਹੋਇਆ। ਪੰਜ ਦਿਨ ਦੇ ਰਿਮਾਂਡ ਅ, ਉਹਦਾ ਲਿੱਤਾ ਗਿਆ ਤੇ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ। ਪਿਸਟਲ ਕਿੱਥੋਂ ਲੈ ਕੇ ਆਇਆ, ਕਿੱਥੇ ਕਿੱਥੇ ਹੋਰ ਜਿਹੜੇ ਇਹਨੇ ਕ੍ਰਾਈਮ ਕੀਤੇ, ਕਿਉਂਕਿ ਪਹਿਲਾਂ ਵੀ ਇਹ ਕ੍ਰਿਮੀਨਲ ਬੈਕਗ੍ਰਾਉਂਡ ਇਹਦੀ ਅ, ਦੱਸੀ ਜਾ ਰਹੀ ਹੈ। ਤੇ ਹੁਣ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ। ਸੀਸੀਟੀਵੀ ਫੁਟੇਜ ਵੀ ਸਾਹਮਣੇ ਆਏ ਸੀ, ਜਿਹਦੇ ਵਿੱਚ ਇਹ ਤੇ ਇਹਦੇ ਸਾਥੀ ਬੁਰੀ ਤਰ੍ਹਾਂ ਅ, ਜਿਹੜਾ ਰਿੰਕੂ ਹੈ, ਓਨਰ ਹੈ ਜਿਹੜਾ ਪ੍ਰਧਾਨ ਢਾਬੇ ਦਾ, ਉਹਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਉੱਥੋਂ ਫਰਾਰ ਹੋ ਗਏ ਸੀ। ਮੋਹਾਲੀ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, news eighteen punjab. Punjab ਦੇ ਮੋਹਾਲੀ ਜ਼ਿਲ੍ਹੇ ਦੇ Lalru ਏਰੀਆ ਦੇ ਵਿੱਚ ਪੈਂਦੇ ਬਨੂੜ ਰੋਡ ਤੇ ਪ੍ਰਧਾਨ ਢਾਬਾ ਦੇ ਵਿੱਚ ਵੀਹ ਅਪ੍ਰੈਲ ਨੂੰ ਕੁਝ ਬਦਮਾਸ਼ਾਂ ਵੱਲੋਂ ਘੁਸ ਕੇ ਅ, ਜਿਹੜਾ ਪ੍ਰਧਾਨ ਢਾਬੇ ਦੇ ਮਾਲਿਕ ਹੈ ਰਿੰਕੂ, ਉਸ ਨੂੰ ਬੁਰੀ ਤਰ੍ਹਾਂ ਉਹਦੇ ਤੇ ਅਟੈਕ ਕੀਤਾ ਸੀਗਾ, ਬੁਰੀ ਤਰ੍ਹਾਂ ਕੁੱਟਮਾਰ ਕੀਤੀ ਸੀ, ਜਿਸ ਤੋਂ ਬਾਅਦ ਉਹ ਫਰਾਰ ਹੋ ਗਏ ਸੀ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮਾਸਟਰਮਾਈਂਡ ਜਿਹੜਾ ਬਦਮਾਸ਼ ਹੈ ਗਗਨਦੀਪ ਸਿੰਘ, ਉਸ ਨੂੰ ਕਾਬੂ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਵੀਹ ਅਪ੍ਰੈਲ ਨੂੰ ਦੇਰ ਸ਼ਾਮ ਜਿਹਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ, ਜਿਹਦੇ ਵਿੱਚ ਢਾਬੇ ਦੇ ਅੰਦਰ ਵੜ ਕੇ ਔਰ ਬੁਰੀ ਤਰ੍ਹਾਂ ਬਦਮਾਸ਼ਾਂ ਵੱਲੋਂ ਅ, ਰਿੰਕੂ ਤੇ ਹਮਲਾ ਕੀਤਾ ਗਿਆ ਸੀਗਾ, ਜੋ ਕਿ ਹਜੇ ਵੀ ਹਸਪੀਟਲ ਐਡਮਿਟ ਹੈ, ਕੋਮਾ ਦੇ ਵਿੱਚ ਜਾ ਚੁੱਕਿਆ ਹੈ। ਬੁਰੀ ਤਰ੍ਹਾਂ ਉਹਦੇ ਨਾਲ ਕੁੱਟਮਾਰ ਕੀਤੀ ਸੀ, ਉਹਦੇ ਸਰ ਤੇ ਕਾਫੀ ਰੌਡ ਡੰਡੇ ਦੇ ਨਾਲ ਅ, ਜਿਹੜਾ ਅਟੈਕ ਕੀਤਾ ਗਿਆ ਸੀਗਾ। ਹਾਲਾਂਕਿ ਪੁਲਿਸ ਨੇ ਮਾਮਲਾ ਦਰਜ ਕਰਕੇ ਕੁਝ ਜਿਹੜੇ ਬਦਮਾਸ਼ ਨੇ ਉਹਨਾਂ ਨੂੰ ਕਾਬੂ ਕੀਤਾ ਗਿਆ ਸੀਗਾ, ਲੇਕਿਨ ਜਿਹੜਾ ਮੇਨ ਮਾਸਟਰਮਾਈਂਡ ਹੈ, ਜਿਹੜਾ ਬਦਮਾਸ਼ ਹੈ, ਜੋ ਕਿ ਪਹਿਲਾਂ ਵੀ ਕਿ- ਅ, ਜਿਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਉਹਨੂੰ ਹੁਣ ਕਾਬੂ ਕੀਤਾ ਗਿਆ। ਉਹਦੇ ਤੇ ਪਹਿਲਾਂ ਵੀ ਅ, ਮਾਮਲੇ ਦਰਜ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਪੁਲਿਸ ਵੱਲੋਂ ਦਿੱਤੀ ਗਈ ਹੈ। ਹਾਲਾਂਕਿ ਉਸ ਨੂੰ ਜਦ ਪਿਸਟਲ ਰਿਕਵਰ ਕਰਨ ਜਾ ਰਹੇ ਸੀ ਤੇ ਪੁਲਿਸ ਦੀ ਕਸਟਡੀ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਛਾਲ ਅ, ਜਿਹੜੀ ਉੱਪਰ ਦੇ ਫਲੋਰ ਤੇ ਛਾਲ ਮਾਰਤੀ। ਹਾਲਾਂਕਿ ਉਹਦੇ ਪੈਰ ਤੇ ਫ੍ਰੈਕਚਰ ਹੋਇਆ। ਪੰਜ ਦਿਨ ਦੇ ਰਿਮਾਂਡ ਅ, ਉਹਦਾ ਲਿੱਤਾ ਗਿਆ ਤੇ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ। ਪਿਸਟਲ ਕਿੱਥੋਂ ਲੈ ਕੇ ਆਇਆ, ਕਿੱਥੇ ਕਿੱਥੇ ਹੋਰ ਜਿਹੜੇ ਇਹਨੇ ਕ੍ਰਾਈਮ ਕੀਤੇ, ਕਿਉਂਕਿ ਪਹਿਲਾਂ ਵੀ ਇਹ ਕ੍ਰਿਮੀਨਲ ਬੈਕਗ੍ਰਾਉਂਡ ਇਹਦੀ ਅ, ਦੱਸੀ ਜਾ ਰਹੀ ਹੈ। ਤੇ ਹੁਣ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ। ਸੀਸੀਟੀਵੀ ਫੁਟੇਜ ਵੀ ਸਾਹਮਣੇ ਆਏ ਸੀ, ਜਿਹਦੇ ਵਿੱਚ ਇਹ ਤੇ ਇਹਦੇ ਸਾਥੀ ਬੁਰੀ ਤਰ੍ਹਾਂ ਅ, ਜਿਹੜਾ ਰਿੰਕੂ ਹੈ, ਓਨਰ ਹੈ ਜਿਹੜਾ ਪ੍ਰਧਾਨ ਢਾਬੇ ਦਾ, ਉਹਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਉੱਥੋਂ ਫਰਾਰ ਹੋ ਗਏ ਸੀ। ਮੋਹਾਲੀ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, news18 punjab.